ਬੁਢਲਾਡਾ ਵਿੱਚ ਇੱਕ ਘਰ ਦੇ ਬਾਹਰ ਬੈਠੀਆਂ ਦੋ ਔਰਤਾਂ ਨੂੰ ਇੱਕ ਅਣਪਛਾਤੇ ਵਿਅਕਤੀ ਵੱਲੋਂ ਇੱਕ ਪਾਰਸਲ ਅਤੇ ਇੱਕ ਹਿੰਦੀ ਭਾਸ਼ਾ ਵਿੱਚ ਲਿਖਿਆ ਧਮਕੀ ਭਰਿਆ ਪੱਤਰ ਦੇਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ, ਜਿਸ ਵਿੱਚ ਵੀਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਹੈ ਅਤੇ ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਘਰ ਨੂੰ ਪਾਰਸਲ ਵਾਲੇ ਬੰਬ ਨਾਲ ਉਡਾਉਣ ਦੀ ਧਮਕੀ ਵੀ ਦਿੱਤੀ ਗਈ ਹੈ। ਪਰਿਵਾਰ ਵੱਲੋਂ ਇਸ ਘਟਨਾ ਦੀ ਜਾਣਕਾਰੀ ਸਿਟੀ ਬੁਢਲਾਡਾ ਦੀ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਥਾਣਾ ਮੁਖੀ ਮੋਹਨ ਲਾਲ ਪੁਲਿਸ ਪਾਰਟੀ ਸਮੇਤ ਘਟਨਾ ਵਾਲੀ ਜਗ੍ਹਾ ਤੇ ਪਹੁੰਚੇ ਅਤੇ ਪੁਲਿਸ ਪਾਰਟੀ ਵੱਲੋਂ ਲੋਕਾਂ ਨੂੰ ਇਸ ਸ਼ੱਕੀ ਪਾਰਸਲ ਤੋਂ ਦੂਰ ਜਾਣ ਦੀ ਅਪੀਲ ਕੀਤੀ ਗਈ। ਇਸ ਮਾਮਲੇ ਸੰਬੰਧੀ ਥਾਣਾ ਮੁਖੀ ਨਾਲ ਗੱਲਬਾਤ ਕਰਨ ਤੇ ਉਹਨਾਂ ਦੱਸਿਆ ਕਿ ਸੀਸੀਟੀਵੀ ਦੀ ਫੁਟੇਜ ਤੋਂ ਪਤਾ ਲੱਗਿਆ ਕਿ ਇੱਕ ਕੈਬ ਵਾਲਾ ਲੜਕਾ ਇਸ ਪਾਰਸਲ ਨੂੰ ਘਰ ਦੇ ਅੰਦਰ ਦੇ ਕੇ ਗਿਆ ਅਤੇ ਬੰਬ ਰੋਧਕ ਦਸਤੇ ਨੂੰ ਇਸ ਦੀ ਜਾਂਚ ਲਈ ਬੁਲਾਇਆ ਗਿਆ।
ਜੀ, ਮੋਨਾ ਨੌਜਵਾਨ ਆਇਆ ਕੈਪ ਵਾਲਾ।
ਜੀ।
ਉਹ ਇੱਕ ਪਾਰਸਲ ਮਾਤਾ ਨੂੰ ਫੜਾ ਕੇ ਗਿਆ ਹੈ।
ਜੀ।
ਉਹਦੇ ਚ ਕੁਝ ਕੋਈ ਲੈਟਰ ਵੀ ਮਿਲਿਆ ਤੇ ਪਾਰਸਲ ਅਜੇ ਅਸੀਂ ਖੋਲ ਨਹੀਂ ਰਹੇ, ਪਾਰਸਲ ਨੂੰ ਅਸੀਂ ਸੀਲ ਕੀਤਾ ਹੋਇਆ।
ਜੀ।
ਪਾਰਸਲ ਦੇ ਚਾਰ ਸਵੇਰੇ ਅਸੀਂ ਸੈਂਡ ਬੈਗ ਲਵਾ ਰਹੇ ਹਾਂ, ਸਨਿਫਰ ਡੌਗ ਮੰਗਵਾ ਰਹੇ ਹਾਂ।
ਜੀ।
ਸਨਿਫਰ ਡੌਗ ਰਾਹੀਂ ਅਸੀਂ ਇਹਨੂੰ ਚੈੱਕ ਕਰਾਵਾਂਗੇ, ਉਸ ਤੋਂ ਬਾਅਦ ਅਸੀਂ ਜੋ ਵੀ ਹੋਊਗੀ ਸਥਿਤੀ ਦਾ।
ਓ Okay sir.
ਇਸ ਸੰਬੰਧ ਵਿੱਚ ਜਦੋਂ ਘਰ ਦੇ ਮਾਲਕ ਸੋਨੂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਘਰ ਅੰਦਰ ਦੋ ਕੱਲੀਆਂ ਔਰਤਾਂ ਸਨ, ਜਿਨ੍ਹਾਂ ਨੂੰ ਇਹ ਪਾਰਸਲ ਦਿੱਤਾ ਗਿਆ ਅਤੇ ਦਿੱਤੇ ਗਏ ਪੱਤਰ ਨੂੰ ਪੜ੍ਹ ਕੇ ਉਹਨਾਂ ਦੇ ਹੋਸ਼ ਉੱਡ ਗਏ, ਜਿਸ ਵਿੱਚ ਵੀਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਹੈ ਅਤੇ ਲਿਖਿਆ ਗਿਆ ਹੈ ਕਿ ਅੱਜ ਸ਼ਾਮ ਚਾਰ ਵਜੇ ਤੱਕ ਗੁਆਂਢੀ ਸੂਬੇ ਦੇ ਸ਼ਹਿਰ ਰਤੀਆ ਵਿਖੇ ਵੀਹ ਲੱਖ ਰੁਪਏ ਪਹੁੰਚਾਏ ਜਾਣ, ਜੇਕਰ ਪੈਸੇ ਨਾ ਦਿੱਤੇ ਗਏ ਤਾਂ ਘਰ ਨੂੰ ਰਿਮੋਟ ਨਾਲ ਉਡਾ ਦਿੱਤਾ ਜਾਏਗਾ।
ਵਿੱਚ ਕੀ ਆ?
ਪਤਾ ਨਹੀਂ ਜੀ ਸਾਨੂੰ ਤਾਂ ਹਜੇ ਤੱਕ ਕੁਝ ਵੀ। ਇਹ ਤਾਂ ਕੋਈ ਦੋ ਅਣਜਾਣ ਮੁੰਡੇ ਆਏ ਤੇ ਇੱਥੇ ਬਾਹਰ 'ਚ ਮੇਰੀ ਮੰਮੀ ਤੇ ਆਂਟੀ ਬੈਠੇ ਸੀਗੇ।
ਹੂੰ।
ਕਹਿੰਦੇ ਜੀ ਬੈਂਕ ਵਾਲਿਆਂ ਦਾ ਘਰ ਹੈ, ਫੜਾ ਕੇ ਕਹਿੰਦੇ ਆਹ ਗਿਫਟ ਆਇਆ ਬਾਹਰੋਂ ਜੀ।
ਹੂੰ। ਹੂੰ।
ਫੜ ਕੇ ਨਾਰਮਲੀ ਰੱਖ ਲਿਆ। ਜਦੋਂ ਮੇਰੀ ਵਾਈਫ ਅੰਦਰੋਂ ਆਈ, ਉਹਨਾਂ ਨੇ ਚਿੱਠੀ ਪੜ੍ਹੀ, ਉਹਦੇ ਵਿੱਚ ਧਮਕੀਆਂ ਲਿਖੀਆਂ ਹੋਈਆਂ ਸੀਗੀਆਂ ਵੀ ਵੀਹ ਲੱਖ ਰੁਪਈਆ ਪਹੁੰਚਾਓ ਜੀ, ਨਹੀਂ ਅਸੀਂ ਇਹਦਾ ਰਿਮੋਟ ਸਾਡੇ ਕੋਲੇ ਹੈਗਾ, ਕੋਈ ਹੁਸ਼ਿਆਰੀ ਨਹੀਂ ਕਰਨੀ।
ਹੂੰ। ਹੂੰ। ਹੂੰ।
ਐਡਰੈਸ ਦਿੱਤਾ ਹੋਇਆ ਰਤੀਏ ਹਸਪਤਾਲ ਦੇ ਬਾਹਰ, ਸ਼ਾਮ ਤੱਕ ਸਾਨੂੰ ਇਹ ਹੈ ਜੀ ਸਾਡਾ ਬੰਦਾ ਮਿਲੂਗਾ ਜੀ। ਅੱਜ ਜੀ ਧਮਕੀਆਂ ਇਹ ਦੇਖ ਕੇ ਅਸੀਂ ਨਾਲ ਦੀ ਨਾਲ ਪੁਲਿਸ ਵਾਲਿਆਂ ਨੂੰ ਇਨਫੋਰਮ ਕੀਤਾ ਜੀ ਤੇ ਪੁਲਿਸ ਵਾਲੇ ਹੁਣ ਤਫਤੀਸ਼ ਕਰ ਰਹੇ ਨੇ, ਦੇਖੋ ਵੀ ਕੀ ਨਿਕਲਦਾ ਹੈ, ਮਜ਼ਾਕ ਕੀਤਾ ਕਿਸੇ ਨੇ ਜਾਂ ਵੀ ਵਾਕਈ ਕੁਝ ਗੜਬੜੀ ਵਾਲਾ ਹੈਗਾ।
ਹੂੰ।
ਬੁਢਲਾਡਾ ਤੋਂ A T V ਲਈ ਅਮਿਤ ਚਾਵਲਾ ਤੇ ਅਰਵਿੰਦ ਗਰਗ ਦੀ ਰਿਪੋਰਟ। ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।